ਔਰ ਸਾਡੇ ਚੇਅਰਮੈਨ ਸਰਦਾਰ ਪਰਵਿੰਦਰ ਸਿੰਘ ਜੀ ਨੂੰ ਦਰਸਾਤਿ ਪ੍ਰਧਾਨਗੀ ਦੇ ਹਿਤ ਹੋਈ ਹੈ ਜਿਦੇ ਵਿੱਚ ਸਰਦਾਰ ਹੀਰਾ ਸਿੰਘ ਜੀ ਗਾਬੜਿਆ ਸਾਹਿਬ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ ਸਰਦਾਰ ਜਮਿਦਰਜ ਸਿੰਘ ਜੀ ਸੇਖੋਂ ਸਾਹਿਬ ਔਰ ਸਾਡੇ ਸੀਨੀਅਰ ਅਗੂਸ਼ਰੀ ਅਨਕੇ ਸ਼ਰਮਾ ਜੀ ਉਚਿਤ ਤੌਰ ਤੇ ਰਣਕੇ ਸ਼ਾਮਲ ਹੋਏ ਸੀ ਸਰਦਾਰ ਕੁਲਜਾਰ ਸਿੰਘ ਜੀ ਇਰਾਨੀ ਕੇ ਸਾਹਿਬ ਸਾਰੇ ਉਹਦੇ ਵਿੱਚ ਅਸੀਂ ਸ਼ਾਮਲ ਹੋਏ ਸੀ ਇੱਕ ਤਾਂ ਬੜੀ ਖੁਸ਼ੀ ਦਿਖਾ ਰਹਾ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦਾ ਡਰਾਈਵ ਚੱਲ ਰਿਹਾ ਹੈ ਭਰਤੀ ਜਿਹੜੀ ਵਾਪਸ ਆ ਰਹੀ ਹੈ ਉਹ ਬੜੀ ਤੇਜ਼ੀ ਦੇ ਨਾਲ ਤੇ ਬੜੀ ਚੜ੍ਹਦੀ ਕਲਾ ਵਾਲਾ ਰਿਸਪੌਂਸ ਜਿਹੜਾ ਕੋ ਸਾਰੀ ਭਰਤੀ ਦੀ ਜਿਹੜੇ ਵਾਪਸੀ ਨੂੰ ਮਿਲ ਰਿਹਾ ਹੈ ਉਦੇ ਵਾਸਤੇ ਸਾਰੇ ਆਗੂ ਸਰਪੰਨ ਦਾ ਵਰਕਰ ਸਰਪੰਨ ਦਾ ਤੇ ਅਬਜ਼ਰਵਰ ਸਰਪੰਨ ਦਾ ਅਸੀਂ ਧੰਨਵਾਦ ਕਰਦੇ ਆਂ ਅੱਜ ਸ਼ਾਮ ਤੱਕ 10 ਲੱਖ ਦੇ ਕਰੀਬ ਜਿਹੜੀ ਹੈ ਉਹ ਮੈਂਬਰਸ਼ਿਪ ਵਾਪਸ ਜਿਹੜੀ ਹੈ ਉਹ ਆਜਿਗੀ ਪਰ ਮੈਕਸਿਮਮ ਕੱਲ ਆਏਗੀ ਕਿਉਂਕਿ ਸਾਡਾ ਸੁਭਾਅ ਬਣ ਜਾਂਦਾ ਜਦੋਂ ਡੇਟ ਵੱਧਦੀ ਹੈ ਤੇ ਲਾਸਟ ਡੇਟ ਤੇ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਭਰਤੀ ਰਹਿ ਗਿਆ ਉਹ ਇਕੱਠੀ ਕਰੀਏ ਕੱਲ ਆਸਟੇਟ ਹੈ ਇਸ ਕਰਕੇ ਕੱਲ ਸ਼ਾਮ ਨੂੰ ਫੇਰ ਅਸੀਂ ਬੈਠ ਕੇ ਤੇ ਸਾਰੀ ਜਿਹੜੀ ਇਹਦੀ ਇੱਕ ਵਾਰੀ ਫੇਰ ਸਮੀਖਿਆ ਕਰਾਂਗੇ ਪਰ ਮੈਂ ਸਾਰਿਆਂ ਦਾ ਜੀ ਧੰਨਵਾਦ ਕਰਦਾ ਕਿ ਸਾਰੇ ਵਰਕਰ ਸਾਰੇ ਆਗੂ ਸੇਬਾਨ ਗੱਲ ਕੇ ਸਾਰਿਆਂ ਨੇ ਦਿਲਚਸਪੀ ਲਈ ਹੈ ਤੇ ਤਾਂ ਹੀ ਐਡੀ ਤੇਜ਼ੀ ਦੇ ਨਾਲ ਇਹ ਮਹਿੰਮ ਜਿਹੜੀ ਹੈ ਸਾਰੀ ਉਹ ਚੱਲ ਰਹੀ ਹੈ ਦੂਜਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ ਉਹਦੇ ਵਾਸਤੇ ਵੀ ਸਾਰੀ ਪਾਰਟੀ ਨੂੰ ਅਸੀਂ ਦੁਬਾਰਾ ਬੇਨਤੀ ਕੀਤੀ ਹੈ ਕਿ ਜਿਹੜੇ ਦਾਅਵੇ ਆ 15 ਮਾਰਚ ਤੱਕ ਤੁਸੀਂ ਦਾਖਲ ਕਰਨੇ ਭਾਤੀ ਦੇ ਨਾਲ ਨਾਲ ਉਹ ਵੀ ਕੰਮ ਜਿਹੜਾ ਬੜਾ ਜ਼ਰੂਰੀ ਆ ਉਹ ਵੀ ਅਸੀਂ ਪਾਰਟੀ ਸਾਰੇ ਨੂੰ ਬੇਨਤੀ ਅੱਜ ਕਰ ਰਹੇ ਆ ਸਾਰੇ ਜ਼ਿਲ੍ਹਾ ਜਥੇਦਾਰ ਸਹਿਬਾਨ ਨੂੰ ਸਾਰੇ ਹਲਕਾ ਇੰਚਾਰਜ ਸਹਿਬਾਨ ਨੂੰ ਤੇ ਨਾਲ ਨਾਲ ਉਸ ਪਾਸੇ ਵੀ ਧਿਆਨ ਦੇ ਅਰੋਦੇ ਵਿੱਚ ਇੱਕ ਅਸੀਂ ਮਤਾ ਪਿਛਲੇ ਦਿਨੀ ਵਰਕਿੰਗ ਕਮੇਟੀ ਨੇ ਸਿੰਘ ਤੇ ਕੌਰ ਦੇ ਸਬੰਧ ਦੇ ਨਾਲ ਪਾ ਕੇ ਭੇਜਿਆ ਸੀ ਜਿਹਦਾ ਸਾਨੂੰ ਗੁਰਦੁਆਰਾ ਕਮਿਸ਼ਨ ਵੱਲੋਂ ਦਿੱਕਤੀ ਜਵਾਬ ਆਇਆ ਪਰ ਅਸੀਂ ਉੱਤੇ ਵਿਚਾਰ ਵੀ ਕੀਤੀ ਹੈ ਤੇ ਸਾਡੀ ਤਸੱਲੀ ਨਹੀਂ ਹੋਈ ਉਸ ਗੁਰਦੁਆਰਾ ਕਮਿਸ਼ਨ ਨੇ ਜਿਹੜਾ ਵਿਊ ਲਿਆ ਉਹਦੇ ਉੱਤੇ ਕਿਉਂਕਿ ਜਿਹੜੀ ਸਿੱਖ ਰਹਿਤ ਮर्याਦਾ ਉਹ ਸਾਡੇ ਵਾਸਤੇ ਸਭ ਤੋਂ ਜਿਹੜੀ ਆ ਉਹ ਉੱਚੀ ਆ ਤੇ ਜਿਹੜਾ VOTER ਜਿਹੜਾ ਉਹ ਸਿੱਖ ਰਹਿਤ ਮर्यादा ਦੇ ਵਿੱਚ ਦਰਜ ਜਿਹੜੀ ਅਸਲੀ ਬੇਸਿਕ ਰਿਕੁਆਇਰਮੈਂਟ ਆ ਸਿੱਖ VOTER ਦੀ ਕਿ ਉਹਦੇ ਨਾਮ ਦੇ ਪਿੱਛੇ ਸਿੰਘ ਤੇ ਕੌਰ ਲੱਗਿਆ ਹੋਣਾ ਚਾਹੀਦਾ ਜਿਹੜਾ VOTER ਉਹ ਇਹ ਨਹੀਂ ਪੂਰੀ ਕਰਦਾ ਗੁਰਦੁਆਰਾ ਕਮਿਸ਼ਨ ਨੇ ਇੱਕ ਕਲੈਕਸ਼ਨ ਪਟੀਸ਼ਨ ਦਾ ਹਵਾਲਾ ਦੇ ਕੇ ਜਿਹੜੀ ਮੁਹੰਮਦ ﺻਦੀਕ ਨੇ ਫਾਈਲ ਕੀਤੀ ਸੀ ਸਰਦਾਰ ਬਾਰਾ ਸਿੰਘ ਗੁਰੂ ਦੇ ਕਹੇ ਤੇ ਉਹਨਾਂ ਦੇ ਵਿੱਚ ਪਟੀਸ਼ਨ ਸੀ ਉਹਦੇ ਫੈਸਲੇ ਦੇ ਰੈਫਰੈਂਸ ਦੇ ਨਾਲ ਉਹ ਸਾਡੀ ਤਸੱਲੀ ਨਹੀਂ ਹੋਈ ਅਸੀਂ ਉੱਤੇ ਲੀਗਲ ਸਾਰੇ ਐਕਸਪਰਟਸ ਦੀ ਰਾਇ ਲੈ ਕੇ ਤੇ ਦੁਬਾਰਾ ਕਮਿਸ਼ਨ ਨੂੰ ਅਪਰੋਚ ਕਰਾਂਗੇ ਕਿ ਇੱਥੇ ਜਦੋਂ ਸਿੱਖ ਦੀ ਪਰਿਭਾਸ਼ਾ ਦੀ ਗੱਲ ਆਉਣੀ ਹੈ ਸਿੱਖ ਵੋਟਰ ਦੀ ਗੱਲ ਆਉਣੀ ਹੈ ਤੇ ਕਿਸੇ ਰੈਜ਼ਰਵੇਸ਼ਨ ਦੇ ਕੇਸ ਦੇ ਵਿੱਚ ਜੇ ਕੋਰਟ ਨੇ ਕੋਈ ਰੂਪਾਤਰ ਕਿਤੇ ਰੈਫਰੈਂਸ ਕਿਸੇ ਚੀਜ਼ ਦਾ ਲਿਆ ਤੇ ਉਹਨੂੰ ਆਧਾਰ ਜਿਹੜੀ ਹੈ ਜਿਹੜੇ ਗੁਰਦੁਆਰਾ ਐਕਟ ਦੇ ਥੱਲੇ ਇਲੈਕਸ਼ਨ ਹੋਣੀ ਹੈ ਉਦਾ ਆਧਾਰ ਉਹ ਨਹੀਂ ਬਣਾਇਆ ਜਾ ਸਕਦਾ ਇਸ ਕਰਕੇ ਅਸੀਂ ਉਹ ਦੁਬਾਰਾ ਉਹਦੇ ਤੇ ਸਾਰਾ ਆਪਣਾ ਲੀਗਲ ਐਕਸਪਰਟਸ ਤੋਂ ਲੈ ਕੇ ਫਿਰ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਸਾਹਿਬ ਕੋਲ ਦੁਬਾਰਾ ਉਹ ਕਰਾਂਗੇ ਕਿ ਉਹ ਨਿਰਦੇਸ਼ ਜ਼ਰੂਰੀ ਨੇ ਕਿ ਜਿਹੜੀਆਂ ਬਣਾ ਸਿੰਘ ਤੇ ਕੌਰ ਤੋਂ ਵੋਟਾਂ ਨੇ ਉਹ ਕੱਟੀਆਂ ਜਾਣੀ ਚਾਹੀਦੀਆਂ ਬਾਕੀ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੈ ਉਹਦੇ ਸਬੰਧੀ ਵੀ ਲੁਧਿਆਣਾ ਵਿਸਥੀ ਵਿਚਾਰ ਚਰਚਾ ਸੀ ਕੀਤੀ ਹੈ ਔਰ ਸ਼ਰਮਣੀ ਇਕੱਲੇ ਤਾਂ ਤਗੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ ਬਾਈ ਇਲੈਕਸ਼ਨ ਲੜੇਗਾ ਪਰ ਹਾਲੇ ਕਿਉਂਕਿ ਡੇਟਾ ਅਨਾਉਂਸ ਨਹੀਂ ਹੋਈਆ ਹਾਲੇ ਤੱਕ ਆਮ ਆਦਮੀ ਪਾਰਟੀ ਦੇ ਇਕੱਲੇ ਮਨਸੂਬੇ ਸਾਹਮਣੇ ਆਇਆ ਕਿ ਕੇਜਰੀਵਾਲ ਦਾ ਲਾਲਚ ਜਾਗ ਪਿਆ ਕਿ ਮੈਂ ਇੱਥੇ ਕਿਸੇ ਤਰੀਕੇ ਆਪਣਾ ਕੈਂਡੀਡੇਟ ਜਿਤਾ ਕੇ ਉਹ ਵੀ ਜਿਹੜਾ ਦਿੱਲੀ ਤੋਂ ਰਾਜ ਸਭਾ ਦਾ ਮੈਂਬਰ ਜਿਹੜਾ ਬੜੇ ਵਿਵਾਦਾਂ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਿਆ ਸੀ ਬੜੀਆਂ ਐਜੂਕੇਸ਼ਨ ਉਸ ਵੇਲੇ ਕ腐ਸ਼ਨ ਦੀਆਂ ਲੱਗੀਆਂ ਸੀ ਕਿ ਉਹਨੂੰ ਮਨਾ ਕੇ ਤੇ ਕਿਸੇ ਤਰੀਕੇ ਜਿਤਾ ਕੇ ਤੇ ਸੀਟ ਵੈਲੀ ਕਰਕੇ ਤੇ ਰਾਜ ਸਭਾ ਪਹੁੰਚ ਜਾਵਾਂ ਪਰਦੇ ਬੜੇ ਪੈ ਜਾ ਰਹੇ ਕਿ ਇਹ ਨਹੀਂ ਹੈ ਪਰ ਕੇਜਰੀਵਾਲ ਤੇ ਇਤbaar ਕੌਣ ਕਰ ਸਕਦਾ ਅਸਪਸ਼ਟ ਕਰਨ ਨੂੰ ਨਹੀਂ ਆਇਆ ਕਿ ਕੇਜਰੀਵਾਲ ਦੀ ਮਨਛਾ ਨਹੀਂ ਹੈ ਪਰ ਕੇਜਰੀਵਾਲ ਦੀ ਮਨਛਾ ਤਾਂ ਰਾਜਨੀਤੀ ਦੇ ਬਚਾਉਣ ਦੀ ਵੀ ਨਹੀਂ ਸੀ ਕੇਜਰੀਵਾਲ ਨੇ ਤਾਂ ਸਮਾਂ ਖਾਧੀਆਂ ਸੀ ਕਿ ਮੈਂ ਕਾਂਗਰਸ ਦੀ ਮਦਦ ਨਹੀਂ ਲੈਣੀ ਤੇ ਉਹ ਵੀ ਸਮਾਂ ਤੋੜ ਕੇ ਤੇ ਫਿਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਇਸ ਚਬਾਨ ਦੇ ਉੱਤੇ ਤਾਂ ਪੰਜਾਬ ਦੇ ਲੋਕੀ ਤਵਾਰ ਨਹੀਂ ਕਰ ਸਕਦੇ ਇਹ ਤਾਂ ਚਿੰਤਾ ਇੱਕ ਵੱਡੀ ਪੰਜਾਬੀਆਂ ਨੂੰ ਲੱਗੀ ਕਿ ਅੱਗੇ ਤਾਂ ਦਿੱਲੀ ਬਹਿ ਕੇ ਪੰਜਾਬ ਦੀ ਸਰਕਾਰ ਚੱਲਦੀ ਸੀ ਤੇ ਹੁਣ ਰਾਜ ਸਭਾ ਤੇ ਬਾਹਰ ਇੱਥੇ ਆਉਣ ਦਾ ਮੌਕਾ ਮਿਲ ਜੇਗਾ ਤੇ ਇਥੋਂ ਡਬਲ ਜਨ ਸਿਕਿਉਰਟੀ ਵੀ ਤੁਹਾਡੀ ਜਸਤੀ ਬਈ ਹੋ ਜਾਏਗੀ ਇਥੇ ਬਾਕੀ ਮੀਟਿੰਗਾਂ ਵੀ ਤੁਹਾਡੀਆਂ ਜਸਟੀਫਾਈ ਹੋਣ ਲੱਗਣਗੀਆਂ ਤੇ ਆ ਜਿਹੜੇ 92 ਸਾਡੇ ਜਿੱਤੇ ਹੋਏ ਪੰਜਾਬ ਦੇ ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜੇਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ ਮੈਂ ਸਮਝਦਾ ਚੁਣੌਤੀ ਹੈ ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ ਹੈ ਇਸ ਕਰਕੇ ਉਹਦੀ ਹੱਲ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰਸਰ ਨਾਲ ਗੱਲ ਦੀਆਂ ਡਿਊਟੀਆਂ ਲਗਾ ਰਹੇ ਆ ਤੇ ਤਗੜੇ ਹੋ ਕੇ ਜਿਹੜੀ ਆ ਉਹ ਚੋਣ ਅਸੀਂ ਲੜਾਂਗੇ ਇਸੇ ਤਰ੍ਹਾਂ ਜ਼ਿਲ੍ਹਾ ਪੇਸ਼ੇ ਤੇ ਬਲਾਕ ਸੰਪਤੀ ਹਿੰਦੀ ਚੋਣਾ ਵੀ ਮਈ ਦੇ ਵਿੱਚ ਆਉਣ ਦੀ ਉਮੀਦ ਆ ਉਹਦੇ ਬਾਰੇ ਵੀ ਬੁੱਢਲੀ ਵਿਚਾਰ ਬਟਾਂਦਰਾ ਅਸੀਂ ਕੀਤਾ ਕਿ ਕਿਸ ਤਰੀਕੇ ਤੇ ਉਹ ਸਾਰੀਆਂ ਚੋਣਾਂ ਲੜਨੀਆਂ ਨੇ ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਆ ਉਹਦੀ ਥੋੜੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਵਾਈਚ ਜਿੱਥੇ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ ਉਹਨਾਂ ਮੀਟਿੰਗ ਦਾ ਪ੍ਰੋਗਰਾਮ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਤੈਅ ਕਰਾਂਗੇ ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ ਇਹ ਖਾਸ ਤੌਰ ਤੇ ਜਿਹੜੀ ਵੱਡੀ ਚਿੰਤਾ ਵਿਕਤ ਕੀਤੀ ਗਈ ਸਭ ਨੇ ਯਾਦ ਕਰਾਇਆ ਕਿ ਜਿਹੜੇ ਬਾਹਰਲੇ ਦੇਸ਼ਾਂ ਤੋਂ ਖਾਸ ਕਰਕੇ ਅਮਰੀਕਾ ਤੋਂ ਨੌਜਵਾਨ ਰਿਪੋਰਟ ਹੋ ਕੇ ਆਏ ਐ ਇਥੇ ਉਹਦੇ ਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਹੁਣ ਸਰਕਾਰ ਨੂੰ ਜਿਹੜੀ ਵੱਧ ਰਹੀ ਬੇਰੁਜ਼ਗਾਰੀ ਆ ਉਹਦੇ ਤੇ ਜਨਤਾ ਨੂੰ ਆਪਣਾ ਜਵਾਬ ਦੇਣਾ ਚਾਹੀਦਾ ਹੈ ਹੁਣ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ 1200 ट्रैवल ਏਜੰਟ ਤੇ ਅਸੀਂ ਲਾਇਸੈਂਸ ਰੱਦ ਕਰ ਦਿੱਤੇ ਇਹਦਾ ਮਤਲਬ ਵੀ ਤੁਹਾਨੂੰ ਸਾਰਾ ਕੋਈ ਪਤਾ ਤਾਂ ਪਹਿਲਾਂ ਨਹੀਂ ਸੀ ਕਿ ਗਲਤ ਕੰਮ ਹੋ ਰਿਹਾ ਤੇ ਜੇ ਇੱਡੇ ਵੱਡੇ ਪੱਧਰ ਤੇ ट्रैवल ਏਜੰਟ ਬਿਨਾਂ ਲਾਇਸੈਂਸਾਂ ਤੋਂ ਜਾਂ ਗਲਤ ਤਰੀਕੇ ਦੇ ਨਾਲ ट्रैवल ਏਜੰਟਸ ਦਾ ਕੰਮ ਕਰ ਰਹੇ ਸੀ ਤਾਂ ਫਿਰ ਸਰਕਾਰ ਕਿੱਥੇ ਸੁੱਤੀ ਪਈ ਸੀ ਕਿਉਂਕਿ ਇਹ ਚੀਜ਼ਾਂ ਤੇ ਤੁਹਾਡੇ ਕੋਲੇ ਪਹਿਲਾਂ ਹੁੰਦੀਆਂ ਜੇ ਪਹਿਲਾਂ ਤੁਸੀਂ ਐਕਸ਼ਨ ਲੈਂਦੇ ਇਹਦਾ ਮਤਲਬ ਕਿ ਤੁਸੀਂ ਹੁਣ ਜਾ ਕੇ ਉਹ ਜਦੋਂ ਇੱਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਬਾਹਰ ਦੇਸ਼ਾਂ ਦੇ ਵਿੱਚੋਂ ਵਿਚਾਰੇ ਆਪਣਾ ਵੱਡਾ ਪੈਸਾ ਬਰਬਾਦ ਕਰਕੇ ਟੱਕੇ ਖਾ ਕੇ ਜਾਨਾਂ ਬਚਾ ਕੇ ਜਲੀਲ ਹੋ ਕੇ ਜਦੋਂ ਵਾਪਸ ਆ ਰਹੇ ਆ ਤੇ ਹੁਣ ਰੋਜ਼ਕਾਰ ਰਵਾਈਆਂ ਪਈਆਂ ਜਾ ਰਹੀਆਂ ਕਿ ਫਲਾਣੇ ਥਾਂ ਟ੍ਰੈਵਲ ਏਜੰਟ ਤੇ ਛਾਪਾ ਫਲਾਣੇ ਥਾਂ ਟ੍ਰੈਵਲ ਏਜੰਟ ਤੇ ਛਾਪਾ ਤੇ ਜੇ ਇੱਡੀ ਵੱਡੀ ਹਿਊਮਨ ਸਮੱਗਲਿੰਗ ਦਾ ਇਹ ਕੰਮ ਚੱਲ ਰਿਹਾ ਸੀ ਤੇ ਉਹਦੇ ਤੇ ਫਿਰ ਪਹਿਲਾਂ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਕਿ ਪਹਿਲਾਂ ਕਿੱਥੇ ਸੱਤੇ ਸੀ ਜਨਾਬ ਪ੍ਰਵੈਂਸ਼ਨ ਜਿਹੜੀ ਹੁੰਦੀ ਹੈ ਕਿਸੇ ਕ੍ਰਾਈਮ ਦੀ ਉਹਦੀ ਵੈਲਿਊ ਹੁੰਦੀ ਹੈ ਹੁਣ ਸਾਰਾ ਕੁਝ ਵਿਚਾਰੇ ਲੁਟਾਏ ਤੇ ਹੁਣ ਤੁਸੀਂ ਜਾਗ ਪਏ ਵੀ ਅਸੀਂ ਟ੍ਰੈਵਲ ਜੰਕਾ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਪਹਿਲਾਂ ਕਿੱਥੇ ਸੀ ਕਿ ਸਰ ਇਸ ਕਰਕੇ ਜਿਹੜਾ ਪੰਜਾਬ ਜਵਾਬ ਮੰਗਦਾ ਹੈ ਕਿ ਜਦੋਂ ਇਹ ਲੋਕੀ ਪੰਜਾਬ ਦੀ ਧਰਤੀ ਤੋਂ ਗਏ ਸੀ ਇੰਨੇ ਪੈਸੇ ਦੇ ਕੇ ਜਾ ਰਹੇ ਸੀ ਉਦੋਂ ਕਿੱਥੇ ਸਰਕਾਰ ਸੱਤੀ ਸੀ ਇਹ ਚੀਜ਼ਾਂ ਰੋਕਿਆ ਕਿਉਂ ਨਹੀਂ ਗਈਆਂ ਨੌਜਵਾਨਾਂ ਨੂੰ ਐਜੂਕੇਟ ਕੌਣ ਨਹੀਂ ਕੀਤਾ ਗਿਆ ਤੀਜਾ ਜਿਹੜੀਆਂ ਇਹਦਾ ਵੀ ਜਵਾਬ ਜਿਹੜਾ ਪੰਜਾਬ ਦੀ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ ਸੋ ਇਹ ਸਾਰੀਆਂ ਚੀਜ਼ਾਂ ਅੱਜ ਮੁਕਤ ਉੱਤੇ ਡਿਸਕਸ ਹੋਈਆਂ ਸਰ ਕਿੰਨੇ ਕੁ ਤੱਕ ਪਹੁੰਚ ਤੱਕ ਨਹੀਂ 10 ਲੱਖ ਦੇ ਕਰੀਬ ਅੱਜ ਸ਼ਾਮ ਤੱਕ ਹੋ ਜਾਏਗੀ ਬਾਕੀ ਕੱਲ ਹਲੇ ਜਿਾ ਕਿਉਂਕਿ ਹੁਣ ਸਾਡਾ ਸੁਭਾਅ ਹੈ ਕਿ ਨਾ ਕਿ ਜਦੋਂ ਲਾਸਟ ਡੇਟ ਹੁੰਦੀ ਹੈ ਨਾ ਉਨਾ ਹੀ ਅਸੀਂ ਉਨਾ ਵੀ ਲਾਸਟ ਡੇਟ ਵਾਲੇ ਦਿਨ ਹੋਰ ਇਕੱਠੀ ਕਰ ਲਈਏ ਕਿਉਂਕਿ ਮਿਹਨਤ ਕਰਨੀ ਪੈਂਦੀ ਹੈ ਥੱਲੇ ਜਿਹੜੀ ਜੈਨੂਨ ਭਰਤੀ ਆ ਬੜੀ ਔਖੀ ਹੋ ਕੇ ਇਕੱਠੀ ਕਰਨੀ ਪੈਂਦੀ ਜੇ ਕਿਸੇ ਨੇ ਲੱਗੀ ਮਾਰ ਕੇ ਉਹ ਤਾਂ ਜਮਨੀ ਕਰਉਣੀ ਹੋਵੇ ਤੇ ਉਹਦਾ ਸੌਖਾ ਹੀ ਕੰਮ ਹੈ ਫਿਰ ਕੱਲਾ ਚੱਕ ਜਮਾ ਕਰਾ ਦੇਵੇ ਵੀ ਮੇਰੀ ਭਰਤੀ ਨੋਟ ਕਰ ਲੋ ਪਰ ਕਿਉਂਕਿ ਐਲਗੀ ਸਾਡਾ ਪਾਰਟੀ ਦਾ ਸੀਪੀ ਗਰਾਉਂਡ ਤੇ ਜਾ ਕੇ ਘਰ-ਘਰ ਜਾ ਕੇ ਕਰਨੀ ਇਸ ਕਰਕੇ ਸਮਝ ਲੱਗਦਾ ਅਸੀਂ ਉਸ ਗੱਲ ਨੂੰ ਸਮਝਦੇ ਆ ਪਰ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਦਿਖਾਇਆ ਇਹ ਪਰਤੀ ਜਿਹੜੀ ਮੋਟਰ ਟੈਲੀਫੋਨ ਆ ਕਿ ਅੱਜ ਤੱਕ ਚਲੋ 10 ਲੱਖ ਪਰਚੇ ਜਿਹੜੀ ਵਾਪਸ ਆ ਚੁੱਕੀ ਨੇ ਜਿਹੜੇ ਸਾਡੇ ਕੋਲੇ 32 ਲੱਖ ਕੁਛ ਉੱਪਰ ਜਿਹੜੀ ਹੈ ਮੈਂਬਰਸ਼ਿਪ ਸਾਡੇ ਕੋਲ ਜਾਰੀ ਹੋ ਚੁੱਕੀ ਆ ਜਿਹੜੀ ਪਹਿਲਾਂ ਲਾਸਟ ਡੇਟ ਤੱਕ ਜਾਰੀ ਹੋਣੀ ਹੁੰਦੀ ਹੁਣ ਵਾਪਸ ਆ ਗਈ ਹੁਣ ਵਾਪਸ ਆ ਗਈ ਵਾਪਸ ਦੇ ਫਿਗਰ ਫਾਈਨਲ ਜਦੋਂ ਸਾਰੀਆਂ ਕਰਾਂਗੇ ਕਿਉਂਕਿ ਤੁਹਾਡੇ ਸਾਹਮਣੇ ਆ ਬੋਰੀਆਂ ਦੀਆਂ ਬੋਰੀਆਂ ਕਾਪੇ ਦੀਆਂ ਭਰ ਕੇ ਉਹ ਸਾਡੇ ਹਰਿੰਦਰ ਸਿੰਘ ਤੇ ਤੁਸੀਂ ਉੱਧਰ ਜਾ ਕੇ ਦੇਖੋਗੇ ਸਟੋਨ ਸਾਡੇ ਜਿੱਤੇ ਕਿੰਨਾ ਵੱਡੀ ਐਕਸਰਸਾਈਜ਼ ਆ ਇਸ ਕਰਕੇ ਉਹਨਾਂ ਨੂੰ ਵੀ ਟਾਈਮ ਲੱਗਦਾ ਸਭ ਚੀਜ਼ ਚੈੱਕ ਕਰਕੇ ਪੈਸੇ ਵੀ ਜਮ੍ਹਾਂ ਕਰਨੇ ਲਿਸਟਾਂ ਵੀ ਚੈੱਕ ਕਰਨੀਆਂ ਇਸ ਕਰਕੇ ਥੋੜਾ ਟਾਈਮ ਇਹਨੂੰ ਜਿਹੜਾ ਲੱਗੇਗਾ ਫਾਈਨਲ ਫਿਗਰ ਸਾਨੂੰ ਕੱਢਣ ਤੇ ਉਹ ਸਾਰਾ ਕੋਈ ਤੁਹਾਨੂੰ ਜਾਰੀ ਕਰੇਗਾ ਥੈਂਕ ਯੂ ਨਸ਼ੇ ਦੇ ਉੱਤੇ ਤੀਮਾ ਸਾਹਿਬ ਅੱਜ ਵੀ ਬਲਵੋ ਦਾ ਪਟਿਆਲਾ ਦੇ ਵਿੱਚ ਚਲਾਇਆ ਜਾ ਰਿਹਾ ਹੈ ਪਹਿਲਾਂ ਲੁਧਿਆਣਾ ਦੇ ਵਿੱਚ ਪਲਾ ਕੇ ਆਪਣੀ ਵੱਡੀ ਸਮੱਸਿਆ ਹੈ ਸਮੇਂ 30 30 ਕਿਲੋ ਹੈਗਾਇਤ ਪਿਛਲੇ ਦਿਨਾਂ ਦੇ ਵਿੱਚ ਫੜੀ ਗਈ ਇੰਨੇ ਵੱਡੇ ਵੱਡੇ ਪੱਧਰ ਦੇ ਉੱਤੇ ਖੇਪਾਂ ਫੜੀਆਂ ਜਾ ਰਹੀਆਂ ਹਨ ਪੰਜਾਬ ਦੇ ਵਿੱਚ ਆ ਕਿਥੋਂ ਰਹੀਆਂ ਬੜਾ ਵੱਡਾ ਸਵਾਲ ਹੈ ਨਸ਼ੇ ਦੀ ਸਮੱਸਿਆ ਬੜੀ ਵੱਡੀ ਪਣੀ ਹੋਈ ਹੈ ਪੰਜਾਬ ਦੇ ਵਿੱਚ ਕਿਵੇਂ ਦੇਖੋ ਸਾਡਾ ਜਿਹੜਾ ਸਿਸਟਮ ਹੈ ਨਾ ਹੋਮ ਮਿਨਿਸਟਰੀ ਦਾ ਟੋਟਲ ਕਾਲੈਪਸ ਕਰ ਚੁੱਕਿਆ ਚਾਹੇ ਨਸ਼ਾ ਹੈ ਚਾਹੇ ਡਰਗ ਡਾਡਰ ਹੈ ਟੋਟਲੀ ਸਾਡਾ ਸਾਰਾ ਸਿਸਟਮ ਫੇਲ ਹੋ ਚੁੱਕਿਆ ਹੁਣ ਤਾਂ ਇਥੋਂ ਹਾਲਤ ਹੈ ਕਿ ਰੋਜ਼ ਤਾਂ ਕਿਸੇ ਨਾ ਕਿਸੇ ਪੁਲਿਸ ਚੌਕੀ ਦੇ ਉੱਤੇ ਬਲਾਸ ਹੁੰਦਾ ਪਹਿਲਾਂ ਇੰਟੈਲੀਜੈਂਸ ਹੈੱਡਕ quartਰ ਦੇ ਉੱਤੇ ਬਲਾਸ ਹੋਇਆ ਤੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਕਿ ਜੇ ਇੰਨੇ ਵੱਡੇ ਲੈਵਲ ਦੇ ਉੱਤੇ ਨਸ਼ੇ ਜਿਹੜੇ ਪੰਜਾਬ 'ਚ ਆ ਗਏ ਬੱਚਿਆਂ ਤੋਂ ਲੈ ਕੇ ਲੜਕੀਆਂ ਤੱਕ ਸਾਰੇ ਇਨਵਾਲਵ ਹੋ ਗਏ ਤੇ ਉਹਦੀ ਜ਼ਿੰਮੇਵਾਰੀ ਲੈਣ ਦੀ ਪਈ ਹੈ ਮੁੱਖ ਮੰਤਰੀ ਜਿਹੜੇ ਹੋਮ ਮਿਨਿਸਟਰ ਨੇ ਅੱਜ ਕੈਬਨਿਟ ਦੀ ਸਬ-ਕਮੇਟੀ ਬਣਾਤੀ ਇਹਦਾ ਮਤਲਬ ਵੀ ਮੰਨ ਲਿਆ ਤੁਸੀਂ ਕਿ ਹੋਮ ਮਿਨਿਸਟਰੀ ਫੇਲ ਹੋ ਗਈ ਹੁਣ ਦੱਸੋ ਇੱਕ ਪੂਰਾ ਡਿਪਾਰਟਮੈਂਟ ਆ ਪੁਲਿਸ ਦਾ ਇੰਨਾ ਵੱਡਾ ਜਿਹੜਾ ਜਿਹੜਾ ਕਾਨੂੰਨ ਨੇ ਸਾਰੇ ਦੇਸ਼ ਦੇ ਵਿੱਚ ਉਹ ਪੰਜਾਬ ਦੇ ਵਿੱਚ ਵੀ ਸਾਰੇ ਐਗਜ਼ਿਸਟ ਕਰਦੇ ਆ ਤੇ ਕੈਬਨਟ ਸਬ ਕਮੇਟੀ ਨਵਾਂ ਕੀ ਕਰੂਗੀ ਇੱਥੇ ਮੈਂ ਦੱਸਾਂ ਇੱਥੇ ਕਿਹੜੀ ਕੋਈ ਤੁਸੀਂ ਨਵੀਂ ਪਾਲਿਸੀ ਕੀ ਬਣਾਓ ਇੱਕ ਵੱਡਾ ਕ੍ਰਾਈਮ ਹੈ ਔਰ ਇਹਦੇ ਵਾਸਤੇ ਬਕਾਇਦਾ ਤੌਰ ਤੇ ਕਾਨੂੰਨ ਬਣੇ ਹੋਇਆ ਸਾਰੇ ਦੇਸ਼ ਦੇ ਵਿੱਚ ਉਹ ਹੀ ਕਾਨੂੰਨ ਹੈ ਜੇ ਬਾਕੀ ਸਟੇਟਾਂ ਇੰਪਲੀਮੈਂਟ ਕਰ ਪਾਰੀਆਂ ਤੇ ਰੋਣਾ ਤੇ ਇੰਪਲੀਮੈਂਟੇਸ਼ਨ ਦਾ ਇੱਕ ਤੁਸੀਂ ਬੈਡਿੰਗ ਢਾ ਕੇ ਇਹ ਤੇਜਰੀਵਾਲ ਸਾਹਿਬ ਦੀ ਇੱਕ ਸਟਾਈਲ ਹੈ ਪੇਕ ਤੁਸੀਂ ਸ਼ੋਅ ਕਰੋਗੇ ਕਿ ਇੱਕ ਬਿਲਡਿੰਗ ਢਾ ਕੇ ਵੀ ਬੜਾ ਵੱਡਾ ਜਿਹਾ ਬੜਾ ਸਖਤ ਐਕਸ਼ਨ ਹੋ ਗਿਆ ਉਹਦੇ ਨਾਲ ਕੀ ਗੱਲ ਕਰਨੀ ਗਈ ਜਿਨ੍ਹਾਂ ਨੇ ਅਰਬਾਂ ਰੁਪਏ ਕਮਾਏ ਆ ਡਰੱਗ ਚੋਂ ਉਹਨਾਂ ਨੇ ਤੁਸੀਂ ਜੇ 5-7 ਲੱਖ ਦਾ ਇੱਕ ਢਾ ਕੇ ਡਰਾਮਾ ਜਾਂ ਕਰ ਵੀ ਦਿਓਗੇ ਕਿਉਂਕਿ ਫਿਰ ਪਹਿਲੀ ਗੱਲ ਇਹ ਆ ਕਿ ਅੱਜ ਕੈਬਨਿਟ ਸਬ-ਕਮੇਟੀ ਕੀ ਕਰੂਗੀ ਵੱਖਰਾ ਸਭ ਨੂੰ ਵੀ ਸੁਣਾ ਇਹ ਬੜਾ ਵੱਡਾ ਡਰਾਮਾ ਕਰ ਦਦੇ ਵੀ ਬੜੀ ਵੱਡੀ ਚੇਂਜ ਕਰਤੀ ਦੀ ਕੈਬਨਿਟ ਸਬ-ਕਮੇਟੀ ਬਣਾਤੀ ਉਹ ਕੀ ਕਰੂਗੀ ਉਹ ਪ੍ਰੈਸ ਕਾਨਫਰੰਸ ਕਰਕੇ ਕਰੂਗੀ ਹੁਣ ਇਹੀ ਕਰਿਆ ਕਰੋਗੀ ਨਾ ਹੋਮ ਮਿਨਿਸਟਰੀ ਕਿਸ ਕੰਮ ਵਾਸਤੇ ਇਹਦਾ ਮਤਲਬ ਹੈ ਕਿ ਹੋਮ ਮਿਨਿਸਟਰੀ ਐਡਮਿਟ ਕਰ ਲਿਆ ਕਿ ਸੀਐਮ ਐਜ ਹੋਮ ਮਿਨਿਸਟਰ ਜਿਹੜੇ ਉਹ ਫੇਰ ਦੋਗੇ ਤੇ ਹੁਣ ਜ਼ਿੰਮੇਵਾਰੀ ਵੀ ਉਹਨਾਂ ਦੇ ਜਿਆਦਾ ਨਾਮ ਬਦਨਾਮ ਨਾ ਹੋਵੇ ਹੁਣ ਚਾਰ ਬੰਦੇ ਹੋਰ ਵਿੱਚ ਪਾ ਦਿਓ ਵੀ ਉਹਨਾਂ ਦੀ ਜ਼ਿੰਮੇਵਾਰੀ ਪਾ ਦਿਓ ਵੀ ਕਾਨੂੰਨ ਵਾਲੇ ਬਣਾ ਕੇ ਵੀ ਕੈਬਨਟ ਸਬ ਕਮੇਟੀ ਬਣੀ ਕਿ ਇਹਦੇ ਨਾਲ ਕੀ ਚੇਂਜ ਆਏਗੀ ਕਮਾਂਡ ਤਾਂ ਉੱਤੇ ਸੀਐਮ ਦੇ ਕੋਲ ਆ ਹੋਮ ਮਿਨਿਸਟਰ ਵੀ ਉਹ ਆਪ ਨੇ ਤੇ ਫਿਰ ਕੈਬਨਟ ਸਬ ਕਮੇਟੀਆਂ ਕੀ ਕਰਨਗੀਆਂ ਇਹ ਜਿਹੜੇ ਲੈ ਕੇ ਨਾ ਇਹ ਸਰਪਾ ਰੋਜ਼ ਨਵੇਂ ਡਰਾਮੇ ਕਰਕੇ ਖਬਰ ਬਣਾਉਂਦੇ ਤਰੀਕੇ ਆ ਇਹਦੇ ਨਾਲ ਕੋਈ ਪੰਜਾਬ ਦਾ ਭਲਾ ਨਹੀਂ ਹੋਣਾ ਆ ਪੰਜਾਬੀ ਵਾਲਾ ਕੰਮ ਅੱਜ ਸਟੇਟਮੈਂਟ ਦਿੱਤੀ ਮਿਨਿਸਟਰ ਨੇ ਜੀ ਮੈਂ ਕਾਨੂੰਨ ਬਣਾਤਾ ਕਾਨੂੰਨ ਤਾਂ 2008 ਦਾ ਬਣਿਆ 2015 ਚ ਉਹਦਾ ਨੋਟੀਫਿਕੇਸ਼ਨ ਮੇਰੇ ਟਾਈਮ ਤੇ ਸੀ ਆਪ ਕੀਤਾ ਸੀ ਸਜਾਵਾਂ ਫਿਕਸ ਕੀਤੀਆਂ ਸੀ ਸਾਰੇ ਪੰਜਾਬ ਦੇ ਸਕੂਲ ਚੈੱਕ ਕਰਕੇ ਸਾਰੇ ਥਾਂ ਤੇ 10ਵੀਂ ਤੱਕ ਪੰਜਾਬੀ ਕੰਪਲਸਰੀ ਕੀਤੀ ਸੀ ਕਾਨੂੰਨ ਤਾਂ ਬੜੀ ਤੇਜ਼ ਬਣਿਆ ਹੁਣ ਇੰਪਲੀਮੈਂਟੇਸ਼ਨ ਤੇ ਤੁਹਾਡਾ ਫੇਲਰ ਹੋ ਜਾਂਦਾ ਤੇ ਤੁਸੀਂ ਇੱਕ ਚਿੱਠੀ ਕੱਢਦੇ ਹੋ ਪੁਰਾਣਾ ਕਾਨੂੰਨ ਉਹਦੇ ਨਾਲ ਭੇਜ ਕੇ ਸਰਕੂਲੇਟ ਕਰਕੇ ਦੁਬਾਰਾ ਤੁਹਾਨੂੰ ਕਹਿੰਦੇ ਜੀ ਮੈਂ ਨਵਾਂ ਕਾਨੂੰਨ ਬਣਾਤਾ ਅੱਜ ਤੋਂ ਬਾਅਦ ਪੰਜਾਬ ਚ ਪੰਜਾਬੀ ਪੜਾਈ ਜਾਊਗੀ ਉਹ ਤਾਂ 2008 ਦਾ ਹੀ ਪਾਸ ਹੈ ਇਹ ਜਿਹੜੀ ਪੈਕੇਜਿੰਗ ਕਰਨੀ ਹੈ ਨਾ ਹਰ ਚੀਜ਼ ਦੀ ਪੈਕੇਜਿੰਗ ਨਾਲ ਜਿਹੜਾ ਪੰਜਾਬ ਦਾ ਪੜਾ ਨਹੀਂ ਹੋਣ ਵਾਲਾ ਕੋਈ ਨਵਾਂ ਕੰਮ ਕਰੋ ਫਿਰ ਤਾਂ ਉਹਦੇ ਨਾਲ ਪਤਾ ਲੱਗੇ ਕਿ ਤੁਸੀਂ ਕੋਈ ਨਵੀਂ ਗੱਲ ਕੀਤੀ ਠੀਕ ਹੈ ਸਰ ਥੈਂਕ ਯੂ ਓਕੇ